ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਨਾਰਾਜ਼ ਹਾਂ ਸਾਰੇ ਭਰਾਵਾਂ ਤੋਂ ਕਿ ਇੰਨੀ ਅਸੀਂ ਇਨਫੋਰਮੇਸ਼ਨਸ ਦਿੰਦੇ ਆ ਵੀ ਉਸ ਇਨਫੋਰਮੇਸ਼ਨ ਦੇ ਉੱਪਰ ਬਹੁਤ ਘੱਟ ਲੋਕ ਇੰਪਲੀਮੈਂਟ ਕਰਦੇ ਨੇ। ਜਿਵੇਂ ਕਿ ਆਹ ਦੇਖੋ, ਜਿਵੇਂ ਕਿ ਆਹ ਵਾਸ਼ਰਾਂ, ਇਹ ਆਪਣੇ ਰੋਟਰ ਪੰਪ ਵਾਲੇ ਜਿਹੜੇ ਟਰੈਕਟਰਾਂ ਦੇ, ਜਿਵੇਂ ਹਾਲੈਂਡ ਹੋ ਗਿਆ, ਮੈਸੀ ਹੋ ਗਿਆ 9500 ਹਨਾ, ਫਾਰਮ ਟਰੈਕ ਹੋ ਗਿਆ ਜਾਂ ਕੋਈ ਵੀ ਰੂਟਰ, ਉਹਨਾਂ ਦੇ ਵਿੱਚ ਇਹ ਕੰਪਨੀ ਲਾ ਕੇ ਭੇਜਦੀ ਹੈ। ਮੈਂ ਕੰਪਨੀ ਨੂੰ ਵੀ ਇਹ ਰਿਕੁਐਸਟ ਕਰਦਾ ਹੁੰਦਾ ਹਮੇਸ਼ਾ ਵੀ ਆਹ ਰਬੜ ਵਾਲੀਆਂ ਵਾਸ਼ਰਾਂ ਨਾ ਯੂਜ਼ ਕਰਿਆ ਕਰੋ, ਕਿਉਂਕਿ ਮੋਸਟਲੀ ਲੋਕ ਕੀ ਕਰਦੇ ਨੇ, ਇਹਨੂੰ ਦੁਬਾਰਾ ਹੀ ਰੀਯੂਜ਼ ਕਰ ਲੈਂਦੇ ਨੇ। ਜਦ ਇਹਨੂੰ ਦੁਬਾਰਾ ਰੀਯੂਜ਼ ਕਰਦੇ ਆ ਤਾਂ ਜਿਹੜਾ ਇਹਦਾ ਇਹ ਆਹ ਚੀਜ਼ ਹੈ ਨਾ ਜੀ, ਆਹ ਦੇਖੋ, ਆਹ ਜਦ ਆਪਾਂ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਚਾੜ੍ਹਦੇ ਹਾਂ, ਠੀਕ ਹੈ ਨਾ, ਤਾਂ ਇਹਦੀ ਜਿਹੜੀ ਅੰਦਰਲੇ ਪਾਸੇ ਜਿਹੜੀ ਆਹ ਕੋਰ ਹੈ, ਆਹ ਵਾਲੀ ਦੇਖ ਰਹੇ ਹੋ, ਇਹ ਇਸ ਨੂੰ ਵੀਅਰ ਕਰਦੀ ਜਾਂਦੀ ਹੈ। ਤਾਂ ਜਿਹੜਾ ਇਹ ਵਿੱਚੋਂ ਮਾੜਾ ਮਾੜਾ ਜਿਹਾ ਕਚਰਾ ਉੱਠਦਾ, ਇਹ ਸਿੱਧਾ ਪੰਪ ਦੇ ਵਿੱਚ ਜਾਂਦਾ, ਜਿਹਦੇ ਨਾਲ ਆਪਣੇ ਪੰਪ ਦੇ ਵਿੱਚ ਬਲੇਡ ਹੋ ਗਏ ਜਾਂ ਅੰਦਰ ਹੋਰ ਛੋਟੇ ਛੋਟੇ ਪਾਰਟਸ ਹੋ ਗਏ, ਉਹਨਾਂ ਨੂੰ ਖਰਾਬ ਹੋਣ ਦਾ ਬਹੁਤ ਡਰ ਹੁੰਦਾ ਤੇ ਨੁਕਸਾਨ ਵੀ ਹੋ ਸਕਦਾ। ਦੇਖੋ, ਅਸੀਂ ਤਾਂ ਹਮੇਸ਼ਾ ਭਲੇ ਦੇ ਵਿੱਚ ਗੱਲ ਕਰਦੇ ਹਾਂ ਹਮੇਸ਼ਾ ਦੀ। ਸਾਡੀ ਇਨਫੋਰਮੇਸ਼ਨ ਪਾਸ ਕਰਨ ਦਾ ਮੋਟੋ ਹੀ ਇਹ ਹੁੰਦਾ ਕਿ ਆਪਾਂ ਆਪਣੀ ਮਸ਼ੀਨਰੀ ਤੋਂ ਵੱਧ ਤੋਂ ਵੱਧ ਕੰਮ ਲਈਏ ਤੇ ਉਹਦਾ ਨੁਕਸਾਨ ਨਾ ਕਰੀਏ, ਕਿਉਂਕਿ ਮਸ਼ੀਨਰੀਆਂ ਆਪਣੇ ਘਰੇ ਚੰਗੀਆਂ ਖੜ੍ਹੀਆਂ ਸੋਹਣੀਆਂ ਲੱਗਦੀਆਂ ਨੇ। ਆਹ ਦੇਖੋ, ਆਹ ਵਾਸ਼ਰਾਂ ਦੇਖੋ, ਇਹ ਅਸੀਂ ਵਾਸ਼ਰ ਨਾਲ ਦਿੰਦੇ ਜਦ ਵੀ ਕੋਈ ਪੰਪ ਹੋਣ ਲਈ ਆਉਂਦਾ। ਇਹਦਾ ਅੰਦਰ ਫੇਸ ਦੇਖੋ ਕਿੰਨਾ ਸਾਫ਼ ਹੈ, ਦੇਖ ਰਹੇ ਹੋ। ਇੱਕ ਪਾਸੇ ਇਹ ਫਲੈਟ ਹੈ ਤੇ ਇੱਕ ਪਾਸੇ ਇਹ ਪ੍ਰੈਸ ਹੋ ਕੇ ਫਲੈਟ ਹੋ ਜਾਣੀ ਹੈ, ਠੀਕ ਹੈ ਜੀ। ਸੋ ਇਹ ਚੀਜ਼ਾਂ ਨੂੰ ਯੂਜ਼ ਜ਼ਰੂਰ ਕਰਿਆ ਕਰੋ ਤੇ ਤੁਹਾਡਾ ਹੀ ਬੈਨੀਫਿਟ ਹੈ। ਜਦ ਵੀ ਤੁਸੀਂ ਇੱਕ ਵਾਰੀ ਵਾਸ਼ਰ ਮਤਲਬ ਪੱਟ ਲਈ ਜਾਂ ਬੈਂਜੋ ਤੋਂ ਖੋਲ੍ਹਤੀ, ਤਾਂ ਉਸ ਤੋਂ ਬਾਅਦ ਨਵੀਂ ਵਾਸ਼ਰ ਤੁਸੀਂ ਲਾਇਆ ਕਰੋ ਤਾਂ ਕਿ ਉੱਥੋਂ ਹਵਾ ਵੀ ਨਾ ਲੈ ਸਕੇ, ਠੀਕ ਹੈ ਜੀ। ਸੋ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਆਹ ਜਿਹੜੇ ਆਹ ਰਬੜ ਵਾਲੀਆਂ ਚੀਜ਼ਾਂ ਨੇ ਨਾ, ਤਿੱਖੀਆਂ ਤਿੱਖੀਆਂ ਜਿਹੀਆਂ, ਜਿਹੜੀ ਇਹਦੀ ਆਹ ਚੂੜੀ ਹੁੰਦੀ ਹੈ, ਥਰੈਡ ਹੁੰਦਾ, ਆਹ ਇਸ ਰਬੜ ਨੂੰ ਕੱਟੀ ਜਾਂਦਾ। ਆਹ ਦੇਖੋ, ਮੈਂ ਹੁਣ ਵੀ ਫੀਲ ਕਰ ਰਿਹਾ, ਇਹ ਇਹਨੂੰ ਵੱਢੀ ਜਾ ਰਿਹਾ ਹੈ। ਆਹ ਦੇਖੋ, ਤੁਸੀਂ ਦੇਖ ਰਹੇ ਹੋਵੋਗੇ ਧਿਆਨ ਨਾਲ, ਤੁਹਾਨੂੰ ਕੈਮਰੇ 'ਚ ਦਿਖੇ, ਦੇਖੋ, ਠੀਕ ਹੈ ਜੀ। ਤੇ ਇਹ ਤੋਂ ਹਵਾ ਵੀ ਲਈ ਜਾਂਦਾ tractor, ਕਿਉਂਕਿ ਹਾਰਡ ਹੋ ਜਾਂਦਾ, ਡੀਜ਼ਲ ਗਰਮ ਨਿਕਲਦਾ, ਇਹ ਹਾਰਡ ਹੋ ਜਾਂਦਾ ਇਹਦੇ ਕੋਰ ਦੀ, ਠੀਕ ਹੈ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਸ਼ਰਾਂ ਹਮੇਸ਼ਾ ਕਾਪਰ ਦੀਆਂ ਲਾਇਆ ਕਰੋ, ਬੈਨੀਫੀਸ਼ੀਅਲ ਨੇ। ਜੇ ਬਾਹਲੀ ਕਿਸੇ ਦੇ ਫੇਸ ਫੂਸ ਆਊਟ ਨੇ ਤਾਂ ਫਾਈਬਰ ਦੀ ਲਾਇਆ ਕਰੋ, ਵੈਸੇ ਕਾਪਰ ਦੀ ਵਾਸ਼ਰ ਲਾਇਆ ਕਰੋ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।